ਪੰਜਾਬ ਸਰਕਾਰ ਨੇ ਪੈਂਤੀ ਏਕੜ ਜ਼ਮੀਨ ਖਰੀਦੀ ਮੁੰਬਈ ਦੇ ਵਿੱਚ ਬੰਦਰਗਾਹ ਦੇ ਨੇੜੇ, ਕਿ ਜਿਹੜੇ ਇੰਪੋਰਟ ਐਕਸਪੋਰਟ ਹੁੰਦਾ, ਜਿਹੜੇ ਵੱਡੇ ਵੱਡੇ ਸ਼ਿਪ ਦੇ ਕੰਟੇਨਰ ਹੈ, ਉਹ ਕੰਟੇਨਰ ਰੱਖਣ ਦਾ ਕਿਰਾਇਆ ਮਿਲਦਾ।
ਹਾਂਜੀ ਅੱਛਾ ਜੀ।
ਉਹ ਕੰਟੇਨਰ ਦਾ ਜਿਹੜਾ ਕਿਰਾਇਆ ਆਉਂਦਾ ਸੀ ਇੱਕ ਕੰਟੇਨਰ ਦਾ ਇੱਕ ਦਿਨ ਦਾ, ਉਸ ਨਾਲ ਪੰਜਾਬ ਸਰਕਾਰ ਨੂੰ ਕਰੋੜਾਂ ਰੁਪਏ ਸਾਲਾਨਾ ਦੀ ਆਮਦਨ ਹੁੰਦੀ ਸੀ ਪਹਿਲੇ।
ਹਾਂਜੀ
ਹੁਣ ਦੋ ਹਜ਼ਾਰ ਬਾਈ ਤੋਂ ਲੈ ਕੇ ਅੱਜ ਤੱਕ ਉੱਥੇ ਕੰਟੇਨਰ ਰੱਖੇ ਜਾ ਰਹੇ ਆ, ਉਹਦੇ ਪੈਸੇ ਕੋਈ ਹੋਰ ਹੜੱਪ ਰਿਹਾ, ਠੇਕਾ ਅੱਗੇ ਰੀਨਿਊ ਨਹੀਂ ਹੋਇਆ।
ਹਾਂਜੀ ਹੂੰ
ਮੇਰੇ ਕੋਲ ਪਹੁੰਚੇ ਬੰਬਈ ਦੇ ਉਹ ਕਿਸਾਨ ਜਿਨ੍ਹਾਂ ਨਾਲ ਪੰਜਾਬ ਸਰਕਾਰ ਨੇ ਐਗਰੀਮੈਂਟ ਕੀਤਾ ਸੀ ਕਿ ਇਹਨਾਂ ਗੋਦਾਮਾਂ 'ਚ ਤੁਹਾਡੇ ਪਿੰਡਾਂ ਦੇ ਮੁੰਡਿਆਂ ਨੂੰ, ਨੌਜਵਾਨਾਂ ਨੂੰ ਰੁਜ਼ਗਾਰ ਮਿਲੇਗਾ। ਰੁਜ਼ਗਾਰ ਮਿਲਿਆ ਹੋਇਆ ਸੀ।
ਜੀ।
ਜਦੋਂ ਠੇਕਾ ਹੀ ਖਤਮ ਹੋ ਗਿਆ ਤਾਂ ਪੇਪਰਾਂ 'ਚ ਉਹ ਗੋਦਾਮ ਵੀ ਬੰਦ ਹੋ ਗਏ। ਆਮ ਆਦਮੀ ਪਾਰਟੀ ਨਵੀਂ ਨਵੀਂ ਸੱਤਾ 'ਚ ਆਈ ਹੈ ਅਫਸਰਾਂ ਨੇ ਬੁੱਧੂ ਬਣਾਇਆ ਤੇ ਅਫਸਰਾਂ ਨੇ ਪੇਪਰਾਂ ਦਾ ਗੋਦਾਮ ਚਲਾਇਆ ਨਹੀਂ, ਅਨਅਫੀਸ਼ੀਅਲ ਉਹਨੇ ਹੀ ਠੇਕੇਦਾਰਾਂ ਨੂੰ ਦਿੱਤਾ ਹੋਇਆ ਤੇ ਕਰੋੜਾਂ ਰੁਪਏ ਦੀ ਹੇਰਾਫੇਰੀ ਹੋ ਰਹੀ ਹੈ।
ਜੀ